ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਵਿਚਾਰ ਕਰਾਂਗੇ ਮਾਨਸਿਕ ਜਾਪ ਦੇ ਬਾਰੇ। ਪਹਿਲਾਂ ਤਾਂ ਸਾਨੂੰ ਵੈਸੇ ਵੈਖਰੀ ਬਾਣੀ 'ਚ ਹੀ ਜਾਪ ਕਰਨਾ ਚਾਹੀਦਾ ਹੈ, ਜੋ ਅਸੀਂ ਜਦੋਂ ਬੋਲ ਬੋਲ ਕੇ ਕਰਦੇ ਹਾਂ, ਸਾਡੇ ਫੁਰਨੇ ਬਹੁਤ ਹੁੰਦੇ ਨੇ। ਫੁਰਨਿਆਂ 'ਚ ਅਸੀਂ ਬਹੁਤ ਉਲਝੇ ਹੁੰਦੇ ਹਾਂ, ਜਿੰਨਾ ਸਾਨੂੰ ਬੋਲ ਬੋਲ ਕੇ ਪਹਿਲਾਂ ਫੁਰਨੇ ਸਾਨੂੰ ਕੱਟਣੇ ਹੁੰਦੇ ਆ। ਫਿਰ ਜਦੋਂ ਸਾਡਾ ਫੁਰਨੇ ਜਦੋਂ ਸਾਰੇ ਘੱਟ ਹੋ ਜਾਂਦੇ ਆ, ਫਿਰ ਸਾਡਾ ਮਾਨਸਿਕ ਜਾਪ ਚੱਲਦਾ, ਫਿਰ ਅਸੀਂ ਮਾਨਸਿਕ ਜਾਪ ਕਰ ਸਕਦੇ ਹਾਂ। ਯਾਨੀ ਕਿ ਮਾਨਸਿਕ ਜਾਪ ਹੈ ਨਾ ਸਾਡਾ ਇਕਾਗਰਤਾ 'ਚ ਹੁੰਦਾ ਹੈ। ਉਦੋਂ ਤੱਕ ਅਸੀਂ ਮਾਨਸਿਕ ਜਾਪ ਨਹੀਂ ਕਰ ਸਕਦੇ ਜਦੋਂ ਤੱਕ ਸਾਡੇ ਫੁਰਨੇ ਨਹੀਂ ਘੱਟ ਹੁੰਦੇ। ਜਦੋਂ ਸਾਡੇ ਫੁਰਨੇ ਘੱਟ ਗਏ, ਉਦੋਂ ਆਪਣੇ ਆਪ ਹੀ ਸਾਡਾ ਅੰਦਰੇ ਅੰਦਰ ਮਨ ਦੇ ਵਿੱਚ ਪਹਿਲਾਂ ਹੌਲੀ ਹੌਲੀ ਕੋਸ਼ਿਸ਼ ਕਰਨੀ ਪੈਂਦੀ ਮਾਨਸਿਕ ਜਾਪ ਦੀ। ਹੌਲੀ ਹੌਲੀ ਜਦੋਂ ਆਪਾਂ ਕੋਸ਼ਿਸ਼ ਕਰਦੇ ਹਾਂ, ਹੌਲੀ ਹੌਲੀ ਫਿਰ ਸਾਡਾ ਜਿਹੜਾ ਅਭਿਆਸ ਹੁੰਦਾ ਨਾ, ਉਹ ਪੱਕਾ ਹੁੰਦਾ ਜਾਂਦਾ ਹੈ। ਜਿਸ ਤਰ੍ਹਾਂ ਅਸੀਂ ਪਹਿਲਾਂ ਬੋਲ ਬੋਲ ਕੇ ਹੀ ਜਾਪ ਕਰਦੇ ਨਾ ਵੈਖਰੀ ਬਾਣੀ ਦੇ ਵਿੱਚ, ਜਦੋਂ ਸਾਡੇ ਫੁਰਨੇ ਕੱਟੇ ਜਾਂਦੇ, ਉਹ ਸਾਡਾ ਪੱਕਾ ਹੋ ਜਾਂਦਾ ਬੋਲ ਬੋਲ ਕੇ ਵੈਖਰੀ ਬਾਣੀ। ਫਿਰ ਅਸੀਂ ਮੱਧਮਾ 'ਚ ਆ ਜਾਂਦੇ ਹਾਂ, ਜਦੋਂ ਮਨ ਦੇ ਵਿੱਚ ਅਸੀਂ ਜਿਸ ਤਰ੍ਹਾਂ ਮਰਜ਼ੀ ਜਾਪ ਕਰ ਸਕਦੇ ਹਾਂ, ਪਰ ਮਨ ਦੇ ਵਿੱਚ ਜਿਹੜਾ ਜਪਿਆ ਹੋਇਆ ਉਹਦੇ ਜ਼ਿਆਦਾ ਫਾਇਦੇ ਹੁੰਦੇ ਆ। ਮਨ ਦੇ ਵਿੱਚ ਜਪੇ ਹੋਏ ਦੇ ਫਾਇਦੇ ਤਾਂ ਹੁੰਦੇ ਆ ਕਿ ਉਹ ਬਿਲਕੁਲ ਇਕਾਗਰਤਾ 'ਚ ਹੁੰਦਾ ਹੈ। ਉਹਨਾਂ ਸਾਨੂੰ ਕੋਈ ਫੁਰਨੇ ਨਹੀਂ ਆਉਂਦੇ, ਫੁਰਨੇ ਘੱਟ ਹੁੰਦੇ ਆ, ਬਹੁਤ ਘੱਟ ਫੁਰਨੇ ਆਉਣੇ, ਯਾਨੀ ਕਿ ਆਉਂਦੇ ਆ ਫੁਰਨੇ ਬਹੁਤ ਘੱਟ ਜਾਂਦੇ ਆ ਅੱਗੇ ਨਾਲੋਂ। ਇਸੇ ਕਰਕੇ ਅਸੀਂ ਕਹਿੰਦੇ ਕਿ ਮਾਨਸਿਕ ਜਾਪ ਦੇ ਫਾਇਦੇ ਵੀ ਬੜੇ ਹੁੰਦੇ ਆ, ਉਹਦੇ ਉਹਦਾ ਫਲ ਜ਼ਿਆਦਾ ਗੁਣਾ ਹੋ ਕੇ ਮਿਲਦਾ ਸਾਨੂੰ ਮਾਨਸਿਕ ਜਾਪ ਦਾ। ਪਰ ਗੱਲ ਤਾਂ ਉਹ ਨਾ ਵੀ ਸਾਨੂੰ ਤਿੰਨ ਕੁ ਮਹੀਨੇ ਪਹਿਲਾਂ ਜਾਂ ਚਾਰ ਮਹੀਨੇ ਪਹਿਲਾਂ ਸਾਨੂੰ ਵੈਖਰੀ ਬਾਣੀ 'ਚ ਕਰਨਾ ਪੈਂਦਾ ਹੈ। ਕਈ ਕਹਿੰਦੇ ਸਾਡੀ ਅਵਸਥਾ ਨਹੀਂ ਬਣਦੀ। ਅਵਸਥਾ ਸਾਧ ਸੰਗਤ ਜੀ ਤਾਂ ਨਹੀਂ ਬਣਦੀ, ਅਸੀਂ ਆਪਣੇ ਮਨ ਨੂੰ ਅਸੀਂ ਸੰਕਲਪ ਨਹੀਂ ਕਰਦੇ। ਅਸੀਂ ਸੰਕਲਪ ਕਰੀਏ ਤੇ ਬੜੀ ਛੇਤੀ ਸਾਡੀ ਵਾਹਿਗੁਰੂ ਸੁਣਦਾ ਵੀ ਹੈ, ਸਾਡੀ ਬਾਂਹ ਵੀ ਫੜਦਾ ਵਾ। ਅਤੇ ਅਸੀਂ ਜਦੋਂ ਸੰਕਲਪ ਲੈ ਲੈਂਦੇ ਹਾਂ ਨਾ, ਤੇ ਫਿਰ ਬੜੀ ਛੇਤੀ ਅਵਸਥਾ ਬਣਦੀ ਹੈ। ਵੈਖਰੀ ਬਾਣੀ ਤੋਂ ਮੱਧਮਾ ਦੇ ਵਿੱਚ ਜੇ ਮਾਨਸਿਕ ਜਾਪ ਸਾਡਾ ਚੱਲ ਜਾਂਦਾ ਨਾ, ਫਿਰ ਉਹੋ ਜਿਹੀ ਅਵਸਥਾ ਆ ਜਾਂਦੀ ਜਦੋਂ ਅਸੀਂ ਧਿਆਨ ਦੇ ਵਿੱਚ ਬਹਿਣ ਲੱਗ ਪੈਂਦੇ ਹਾਂ। ਫਿਰ ਜਦੋਂ ਅਸੀਂ ਧਿਆਨ 'ਚ ਬਹਿੰਦੇ ਹਾਂ, ਫਿਰ ਉਸ ਤੋਂ ਬਾਅਦ 'ਚ ਜੀ ਅਗਲੀ ਅਵਸਥਾ ਸਾਡੀ ਚੱਲਦੀ ਹੈ ਹੌਲੀ ਹੌਲੀ। ਇਸੇ ਕਰਕੇ ਕਹੀਦਾ ਹੈ ਕਿ ਪਹਿਲਾਂ ਆਪਾਂ ਹੀ ਆਪਣੀ ਅਵਸਥਾ ਪਹਿਲਾਂ ਬਣਾਈਏ, ਬੋਲ ਬੋਲ ਕੇ ਪਹਿਲਾਂ ਅਭਿਆਸ ਕਰੀਏ, ਫਿਰ ਸਾਡਾ ਮਾਨਸਿਕ ਜਾਪ ਚੱਲ ਪੈਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।